ਡਾਇਰੈਕਟਰ ਜਨਰਲ ਆਫ ਪੁਲਿਸ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਅਤੇ ਫਰੀਦਕੋਟ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ ਜੀ ਦੀ ਦਿਸ਼ਾ ਨਿਰਦੇਸ਼ ਤੇ ਭਾਗੀਰਥ ਮੀਨਾ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਮੁਕਤਸਰ ਪੁਲਿਸ ਨੇ, ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਕਰੀਬ 4, 4.5 ਕਰੋੜ ਰੁਪਏ ਦੀ ਹੀਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਮਨਮੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਸੀਆਈਏ ਸਟਾਫ ਸ਼੍ਰੀ ਮੁਕਤਸਰ ਸਾਹਿਬ ਇੰਸਪੈਕਟਰ ਗੁਰਵਿੰਦਰ ਸਿੰਘ ਦੀ ਟੀਮ ਨੇ ਇੱਕ ਵਰਨਾ ਕਾਰ ਦੇ ਵਿੱਚ ਆ ਰਹੇ ਦੋ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਕੋਲੋਂ 4.5 ਕਰੋੜ ਰੁਪਏ ਦੀ ਹੀਰੋਇਨ ਜਿਹੜੀ ਬਰਾਮਦ ਕੀਤੀ ਹੈ। ਆਓ ਇਸ ਬਾਰੇ ਹੋਰ ਆਪਾਂ ਜਾਣਕਾਰੀ ਪ੍ਰਾਪਤ ਕਰਦੇ ਹਾਂ ਐਸਪੀਡੀ ਸਾਹਿਬ ਕੋਲੋਂ।
2/24 ਨੂੰ ਇੰਚਾਰਜ ਸੀਆਈਏ ਸ੍ਰੀ ਮੁਕਤਸਰ ਸਾਹਿਬ ਆਪਣੀ ਟੀਮ ਦੇ ਨਾਲ ਨਾਕਾਬੰਦੀ ਕਰਕੇ ਖੜੇ ਸੀ ਤੇ ਇਹਨਾਂ ਨੂੰ ਦੇਖ ਕੇ ਇੱਕ ਗੱਡੀ ਰੋਕ ਕੇ ਤੇ ਵਾਪਸ ਮੁੜਨ ਲੱਗੀ, ਜਿਹਨੂੰ ਕਿ ਇਹਨਾਂ ਨੇ ਕਾਬੂ ਕਰਕੇ ਉਹਦੀ ਤਲਾਸ਼ੀ ਲਈ। ਤਲਾਸ਼ੀ ਦੌਰਾਨ 1 ਕਿਲੋ 150 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਗੱਡੀ ਚੋਂ ਤੇ ਦੋ ਅਕਿਊਜ਼ਡ ਨੇ ਵਿੱਕੀ, ਸੂਰਜ ਤੇ ਜਸ਼ਨਦੀਪ, ਜਿਹੜੇ ਅਰੈਸਟ ਹੋਏ ਨੇ।
ਕਿੱਥੋਂ ਦੇ ਰਹਿਣ ਵਾਲੇ ਆ ਤੇ ਕੋਈ ਪਹਿਲਾਂ ਹੀ ਮਾਮਲਾ ਦਰਜ ਹੈ ਤੇ ਕਿੰਨੀ ਕੀਮਤ ਹੈ?
ਇਹ ਦੋਨੋਂ ਜਣੇ ਜੰਡਿਆਲਾ ਗੁਰੂ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਤਹਿਤ ਪਰਚੇ ਦਰਜ ਨੇ।
ਸਰ, ਕਿੰਨੀ ਕੀਮਤ ਹੈ ਜਿਹੜੀ ਹੁਣ ਤੱਕ?
ਇਹ ਹੀਰੋਇਨ 1 ਕਿਲੋ 150 ਗ੍ਰਾਮ ਹੈ ਜੀ, ਇੰਟਰਨੈਸ਼ਨਲ ਮਾਰਕੀਟ 'ਚ ਤਕਰੀਬਨ 4, 4.5 ਕਰੋੜ ਰੁਪਏ ਦਾ ਇਹ ਖੇਪ ਸੀਗੀ।
ਕੋਈ ਪਹਿਲਾਂ ਵੀ ਮਾਮਲੇ ਦਰਜ ਹੈ ਇਹਨਾਂ ਤੇ?
ਹਾਂਜੀ, ਇਹਨਾਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ, ਜੰਡਿਆਲਾ ਗੁਰੂ 'ਚ ਵੀ ਦਰਜ ਨੇ, ਸ੍ਰੀ ਮੁਕਤਸਰ ਸਾਹਿਬ ਵੀ ਦਰਜ ਨੇ।
ਸਰ, ਪਤਾ ਲੱਗਿਆ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਿਹੜੀ ਇਹਨਾਂ ਦੇ ਜਿਹੜੇ?
ਇਹ ਹਜੇ ਅਸੀਂ ਰਿਮਾਂਡ ਤੇ ਇਹਨਾਂ ਨੂੰ ਲਿਆ, ਅੱਗੇ ਫਰਦਰ ਪੁੱਛਗਿੱਛ ਕਰਨੀ ਬਾਕੀ ਹੈ। ਉਹ ਜਿਵੇਂ ਵੀ ਹੋਏਗੀ, ਉਹ ਇਹ ਫਰਦਰ ਕਾਰਵਾਈ ਕੀਤੀ ਜਾਏਗੀ।
ਨਸ਼ਾ ਸਮਗਲਰ ਨੂੰ ਕੋਈ ਮੈਸੇਜ ਸਾਹਿਬ ਜੀ?
ਨਸ਼ਾ ਸਮਗਲਰਾਂ ਨੂੰ ਇਹੀ ਮੈਸੇਜ ਹੈ ਵੀ ਹੁਣ ਜ਼ਿਆਦਾ ਦੇਰ ਨਸ਼ਾ ਵੇਚਣ ਵਾਲਾ ਬਚ ਨਹੀਂ ਸਕਦਾ। ਪੁਲਿਸ ਬਹੁਤ ਐਕਟਿਵਲੀ ਇਹਨਾਂ ਦੇ ਮਗਰ ਹੈ ਤੇ ਨਸ਼ਾ ਵੇਚਣ ਵਾਲਾ ਕਦੇ ਨਾ ਕਦੇ ਫੜਿਆ ਹੀ ਜਾਏਗਾ।
ਇੱਕ ਸਰ, ਜਿਹੜੀ ਪ੍ਰਾਪਰਟੀਆਂ ਬਣਾਈਆਂ ਜਾਂਦੀਆਂ ਨਸ਼ਾ ਵੇਚ ਕੇ, ਕੀ ਉਹਨਾਂ ਨੂੰ ਕਿਵੇਂ?
ਉਹਨਾਂ ਨੂੰ ਅਸੀਂ ਕਰ ਰਹੇ ਹਾਂ ਜੀ, ਫੋਰਫੀਟ ਕਰਾਉਂਦੇ ਹਾਂ, ਉਹਨਾਂ ਨੂੰ ਅਟੈਚ ਕਰਾਉਂਦੇ ਹੁੰਦੇ ਹਾਂ ਤੇ ਉਹ ਚੱਲ ਰਿਹਾ। ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮਿਆਂ ਦੇ ਜਿੰਨੇ ਦੋਸ਼ੀ ਨੇ, ਉਹਨਾਂ ਦੀ ਅਸੀਂ ਪ੍ਰਾਪਰਟੀ ਫੋਰਫੀਟ ਕਰਾਵਾਂਗੇ ਜੀ।
Thank you.